ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਜੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ ਬਈ, ਗਰਮੀ ਨੇ ਬਹੁਤ ਕੰਨਾਂ ਨੂੰ ਹੱਥ ਲਵਾਏ ਹੋਏ ਨੇ। ਮੈਂ ਕੱਲ੍ਹ ਸਿਰ ਧੋਤਾ ਸੀਗਾ, ਅੱਜ ਮੇਰਾ ਸਿਰ ਫੇਰ ਦੁਖਣ ਲੱਗਿਆ। ਇੰਨੀ ਕੁ ਗਰਮੀ ਸੀਗੀ ਵੀ ਚਿੱਪ ਚਿੱਪਾ ਹੋ ਗਿਆ, ਕਿਉਂਕਿ ਮੈਂ ਸਵੇਰੇ ਕੋਠਾ ਸੰਭਰਿਆ ਸੀਗਾ। ਕੋਠਾ ਸੰਭਰ ਦੇ ਨਾਲ ਨਾਲ ਇੱਕ ਫੁੱਲਾਂ ਦਾ ਹਾਰ ਵੀ ਪਵਾ ਲਿਆ। ਉਹ ਤੁਹਾਨੂੰ ਦੱਸਦੀ ਹਾਂ ਕੀ ਹਾਰ ਪਵਾਇਆ, ਪਰ ਉਸ ਤੋਂ ਪਹਿਲਾਂ ਪਾਣੀ ਬਦਲ ਦਈਏ। ਕਈ ਦਿਨਾਂ ਬਾਅਦ ਪਾਣੀ ਲਾਇਆ ਅੱਜ ਇੱਧਰ। ਹਾਂ, ਇੱਥੇ ਖਾਰ ਪੈ ਗਈ, ਇੱਕ ਉਧਰ ਖਾਰ ਹੈ, ਮਿੱਟੀ ਐਵੇਂ ਜਾ ਰਹੀ ਹੈ ਵਿੱਚ ਖਾਰ ਦੇ। ਖਾਰ ਬਹੁਤ ਜ਼ਿਆਦਾ ਵੱਡੀ ਪੈ ਗਈ, ਇੱਕ ਮਿੱਟੀ ਗਰਾ ਹੋਊਗੀ, ਡਰ ਲੱਗਦਾ ਹੈ ਖਾਰ ਤੋਂ। ਪਾਣੀ ਇਹ ਵਾਲੇ ਕਿਆਰੇ 'ਚ ਵੀ ਫੁੱਲ ਪਾਣੀ ਭਰਦੇ, ਜਦੋਂ ਬੱਤ ਆ ਜੂਗੀ ਨਾ ਫਿਰ ਆਹ ਸਾਰਾ ਕੱਖ ਪੱਟ ਹੋਊਗਾ। ਮੈਂ ਤਾਂ ਕਹਿੰਦੀ ਇੱਧਰੋਂ ਆਪੇ ਆ ਜੂਗਾ। ਚੱਲ ਦੇ ਦਵਾਂ ਇੱਧਰ ਵੀ। ਘੀਆ ਲੱਗੀਆਂ ਸੀਗੀਆਂ ਦੋ, ਇੱਕ ਆਹ ਵਾਲੀ ਘੀਆ ਤੇ ਤੋੜੀ ਹੈ, ਇੱਕ ਇੱਧਰੋਂ ਤੋੜੀ ਹੈ। ਇੱਧਰ ਹੋਰ ਛੋਟੇ ਛੋਟੇ ਲੱਗ ਰਹੀਆਂ ਨੇ ਚੂਹੇ ਚੂਹੇ ਜਿਹੇ। ਇੱਥੇ ਵੀ ਕਰ ਦੇਣੇ ਇਹਨਾਂ ਨੇ। ਇੱਕ ਤਾਂ ਇੱਥੇ ਹੁਣ ਡਰ ਲੱਗਿਆ ਕਰੂਗਾ। ਮੈਂ ਪਾਪਾ ਜੀ ਨੂੰ, ਸਰਦਾਰ ਜੀ ਨੂੰ ਕਹੀ ਗਈ ਵੀ ਇੱਥੇ ਬਾਂਸ ਕੱਢ ਕੇ ਉਹਨਾਂ ਨੂੰ ਉੱਪਰ ਚੜਾ ਦਈਏ ਹਨਾ ਬਾਂਸ ਦੇ। ਕਹਿੰਦੇ ਨਹੀਂ ਜੀ, ਨੀਚੇ ਲੰਬੀਆਂ ਵਿੱਚ ਸੁੱਟ ਦੇਣੀਆਂ ਏ। ਆਪ ਤਾਂ ਇਹਨਾਂ ਨੇ ਪਾਣੀ ਨਹੀਂ ਦੇਣਾ ਹੁੰਦਾ ਇੱਥੇ ਆ ਕੇ। ਮੈਨੂੰ ਤਾਂ ਸਾਰਾ ਦਿਨ ਸਬਜ਼ੀਆਂ 'ਚ ਫਿਰਨਾ ਪੈਂਦਾ ਹੈ ਹਨਾ। ਦੇਖੀ ਜਾਊਗੀ ਕੀ ਬਣੂਗਾ, ਡਰ ਵੀ ਲੱਗਦਾ ਹੈ, ਪਰ ਕੀ ਕਰੀਏ। ਆਹ ਸਾਰੀ ਇੱਧਰੋਂ ਸਫਾਈ ਕਰ ਦੇਣੀ ਹੈ। ਇੱਕ ਤਾਂ ਨਾ ਰੱਬ ਨੇ, ਗਰਮੀ ਨੇ ਨਾ ਕੰਨਾਂ ਨੂੰ ਹੱਥ ਲਵਾਏ ਹੋਏ ਨੇ, ਬਹੁਤ ਜ਼ਿਆਦਾ ਗਰਮੀ ਹੈ ਬਈ। ਤੋਬਾ ਤੋਬਾ ਕਰਾਈ ਪਈ ਹੈ ਗਰਮੀ ਨੇ। ਏਸੀ 'ਚ ਸਾਹ ਨਹੀਂ, ਏਸੀ ਤੋਂ ਬਿਨਾਂ ਬਿਲਕੁਲ ਕਿਧਰੇ ਸਾਹ ਨਹੀਂ ਹੈਗਾ। ਬਾਹਲਾ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ ਤਾਂ। ਕਹਿੰਦੇ ਦੋ ਤਿੰਨ ਦਿਨ ਹੋਰ ਪੈਣੀ ਹੈ ਏਦਾਂ ਹੀ, ਕੀ ਪਤਾ ਫਿਰ ਮੀਂਹ ਮੂੰਹ ਆ ਜਾਵੇ। ਲੋ ਜੀ, ਹੁਣ ਇੱਧਰ ਨੂੰ ਦੇ ਦੇਣਾ। ਫੁੱਲਾਂ ਦਾ ਹਾਰ ਤੁਹਾਨੂੰ ਦੱਸਦੀ ਮੈਂ ਕੀ ਪਵਾਇਆ ਅੱਜ। ਸਵੇਰੇ ਉੱਠਣ ਸਾਰ ਹਨਾ, ਪਾਣੀ ਪਤਾ ਨਹੀਂ ਪੀਤਾ ਸੀਗਾ, ਪਤਾ ਨਹੀਂ ਪੀਤਾ ਨਹੀਂ ਸੀਗਾ। ਮੈਂ ਨਾ ਬਾਹਰ ਨਿਕਲੀ, ਆਹ ਜਿਹੜਾ ਆਪਾਂ ਨੇ ਸੀਮਿੰਟ ਨਾਲ ਮਨੇਰੇ ਵਗੈਰਾ ਬਣਾਏ ਨਾਲ ਤੁਹਾਨੂੰ ਦਿਖਾਉਂਦੀ ਹਾਂ ਨਾ। ਓਹੋ, ਇੱਥੇ ਵੀ ਪਰਿੰਡਾਂ ਫਿਰ ਰਹੀਆਂ ਨੇ।
ਤੇ ਮੈਂ ਨਾ ਉਹ ਕਰ ਰਹੀ ਸੀਗੀ, ਪਾਣੀ ਦੇ ਰਹੀ ਸੀਗੀ ਉੱਪਰ ਉਹਨਾਂ ਨੂੰ, ਜਿੱਥੇ ਬਨੇਰਾ ਬਣਾਇਆ ਆਪਾਂ ਨੇ ਹਨਾ। ਪਾਣੀ ਦਿੰਦੇ ਦਿੰਦੇ ਮੈਨੂੰ ਲੱਗਿਆ ਵੀ ਹਨਾ ਚਲੋ ਖਲਾਰਾ ਕਾਫੀ ਬਹੁਤ ਦਿਨ ਹੋ ਗਏ ਸੀਗੇ ਚਵਾਰਾ ਨਹੀਂ ਸੰਭਰਿਆ ਗਿਆ ਆਪਾਂ ਤੋਂ, ਤੇ ਵੀ ਚੱਲ ਚਵਾਰਾ ਸੰਭਰ ਦਿੰਦੀ ਹਾਂ ਹਨਾ। ਉੱਪਰ ਰੜਕਾ ਪਿਆ ਸੀਗਾ, ਸੰਭਰ ਲੱਗ ਗਈ ਕੋਠਾ, ਇੱਧਰਲੇ ਸਾਈਡ ਸੰਭਰ ਦੀ ਪਾਣੀ ਸੁੱਟ ਤੇ ਵੀ ਚੱਲ ਹਵਾ ਨਾਲ ਮਿੱਟੀ ਉੱਡ ਰਹੀ ਸੀਗੀ ਹਨਾ, ਮਿੱਟੀ ਨਾ ਉੱਡੇ। ਜਦੋਂ ਪਰਲੀ ਸਾਈਡ ਗਈ ਸੰਭਰਨ ਨਾ, ਮੇਰੇ ਆਹ ਇੱਥੇ ਮੋਢੇ ਤੇ ਨਾ ਭਰਿੰਡ ਲੜ ਗਈ। ਹੋ ਹੋ ਹੋ, ਮੈਂ ਤਾਂ ਇੱਕਦਮ ਰੜਕਾ ਸੁੱਟਦਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਹੋਇਆ ਕਿ। ਜਦੋਂ ਮੈਂ ਪਿੱਛੋਂ ਕੇ ਦੇਖਿਆ ਨਾ ਭਰਿੰਡਾਂ ਇੰਨੀ ਸਾਰੀਆਂ ਫਿਰ ਰਹੀਆਂ ਹਨਾ ਉੱਥੇ, ਭਾਈ ਮੇਰੀ ਤਾਂ ਜਾਨ ਨਿਕਲਣ ਲੱਗੀ। ਪਹਿਲਾਂ ਮੈਂ ਭੱਜ ਕੇ ਆ ਕੇ ਪਾਣੀ ਪੀਤਾ ਇੱਕ ਗਲਾਸ, ਫਿਰ ਇੱਧਰ ਗਈ ਮਾਸੀ ਦੇ ਘਰੇ ਹਨਾ, ਕਿਉਂਕਿ ਮਾਸੀ ਨੂੰ ਝਾੜਾ ਕਰਨਾ ਆਉਂਦਾ। ਉਹਨਾਂ ਨੇ ਵਿਚਾਰਿਆਂ ਨੇ ਪਹਿਲਾਂ ਸਰਫ ਨਾਲ ਇੱਥੋਂ ਰਗੜਿਆ ਸਾਰਾ ਹਨਾ, ਆਹ ਇੱਥੇ ਵੀ ਮੋਢੇ ਤੇ ਹਨਾ, ਮੇਰੇ ਬਾਂਹ 'ਚ ਨੂੰ ਵੀ ਚੀਸਾਂ ਨਿਕਲਣੀਆਂ ਸ਼ੁਰੂ ਹੋਈਆਂ, ਹੱਥ ਦੇ ਵੀ ਸੋਜਾ ਆਇਆ ਪਿਆ ਜਿਵੇਂ ਭਰਿੰਡ ਇੱਕ ਲੜੀ ਹੈ, ਬਾਂਹ 'ਚ ਵੀ ਚੀਸਾਂ ਬਹੁਤ ਜ਼ਿਆਦਾ ਵੱਜ ਰਹੀਆਂ ਸੀਗੀਆਂ। ਤਾਂ ਬਈ ਉਹ ਫਿਰ ਝਾੜਾ ਕਰਾਇਆ ਹਨਾ, ਉਹਨਾਂ ਨੇ ਅੰਬ ਦਾ ਅਚਾਰ ਲਾਇਆ, ਸਰਫ ਨਾਲ ਧੋਤਾ ਹਨਾ, ਪਰ ਹਜੇ ਵੀ ਮੇਰੇ ਮੋਢੇ 'ਚ ਬਹੁਤ ਜ਼ਿਆਦਾ ਤਕਲੀਫ ਹੈ। ਇੱਕ ਗਰਮੀ, ਇੱਕ ਉੱਪਰੋਂ ਭਰਿੰਡ ਲੜ ਗਈ। ਪਹਿਲਾਂ ਮੈਨੂੰ ਇੱਕ ਵਾਰੀ ਗੁੱਸਾ ਆ ਗਿਆ ਸੀਗਾ, ਮੈਂ ਕਿਹਾ ਹੁਣ ਨਹੀਂ ਮੈਂ ਉੱਪਰ ਝਾੜੂ ਲਾਉਂਦੀ। ਫਿਰ ਮੈਂ ਸੋਚਿਆ ਜਿਹੜਾ ਸੰਭਰਿਆ ਹੋਇਆ ਸੀ ਉਹਨੂੰ ਤਾਂ ਇਕੱਠਾ ਕਰ ਦੇਵਾਂ, ਫਿਰ ਉਹ ਇਕੱਠਾ ਕਰਕੇ ਨੀਚੇ ਆ ਕੇ ਫਿਰ ਮੈਂ ਰੋਟੀ ਵਗੈਰਾ ਬਣਾਈ। ਆਹ ਫੁੱਲਾਂ ਦਾ ਹਾਰ ਪਵਾਇਆ ਸੀਗਾ ਅੱਜ ਮੈਂ। ਤੇ ਇੱਧਰ ਆਪਣਾ ਸਬਜ਼ੀਆਂ ਨੂੰ ਪਾਣੀ ਆ ਰਿਹਾ, ਫੁੱਲਾਂ ਨੂੰ ਵੀ ਪਾਣੀ ਦੇ ਦੇਣਾ। ਆਹ ਡੇਕ ਸੀਗੀ ਉਧਰ ਆਪਣੀ ਟੁੱਟੀ ਹੋਈ ਹਨੇਰੀ ਕਰਕੇ, ਸਰ ਪਾਪਾ ਜੀ ਇਹ ਵੱਢ ਲਏ ਵੀ ਚਲੋ ਹੁਣ ਜਿਹੜੀ ਲੇਬਰ ਆਊਗੀ ਨਾ ਉਹਦੇ ਕੰਮ ਆ ਜੂਗੀ। ਤੇ ਕੱਪੜੇ ਧੋਣ ਵਾਸਤੇ ਆਪਣੀ ਮਸ਼ੀਨ ਲਾਈ ਹੈ। ਹੈਲੋ, ਕੀ ਕਰ ਰਹੀ? ਉਦਮ ਖੇਤਾਂ ਦੇ ਵਿੱਚ ਹੈ, ਚਲਿਏ? ਮੈਂ ਜਾ ਰਹੀ ਹਾਂ ਮੱਥਾ ਟੇਕਣ।
ਮੰਮਾ ਵੀ ਗਈ ਹੋਈ ਹੈ।
ਹੈਂ?
ਮੰਮਾ ਵੀ ਗਈ ਹੋਈ ਹੈ।
ਮੰਮਾ ਵੀ ਗਈ ਵੀ ਹੈ। ਉਹ ਕਰੂੰਗੀ ਮੈਂ ਸੀਗੇ ਕੱਪੜੇ ਧੋਂਦੀ ਨੂੰ, ਕਿਉਂਕਿ ਦੋ ਦਿਨਾਂ ਦੇ ਕੱਪੜੇ ਸੀਗੇ ਨਾ, ਟਾਈਮ ਲੱਗਦਾ ਨਹੀਂ ਸੀਗਾ, ਕਦੇ ਇੱਧਰ ਚਲੇ ਗਏ ਕਦੇ ਉੱਧਰ ਚਲੇ ਗਏ। ਰਾਤ ਸਾਰੇ ਕੱਪੜੇ ਧੋ ਕੇ ਪਏ। ਅੱਜ ਤਾਂ ਬਸ ਥੋੜੇ ਜਿਹੇ ਹੀ ਐ। ਉਦਮ ਦੇ ਸਰਦਾਰ ਜੀ ਗਏ ਵੇ ਖੇਤਾਂ 'ਚ, ਜਦੋਂ ਉਹ ਸ਼ਾਮ ਨੂੰ ਨਹਾ ਕੇ ਕੱਢਣਗੇ ਕੁਛ ਉਹਨਾਂ ਦੇ ਹੋ ਜਾਣਗੇ। ਜਿਹੜੇ ਇਹ ਸੀਗੇ ਇਹ ਰਾਤ ਵਾਲੇ ਸੀਗੇ। ਗਰਮੀ ਇੰਨੀ ਕੁ ਜ਼ਿਆਦਾ ਨਾ ਵੀ ਦੋ ਟਾਈਮ ਵੀ ਨਹਾ ਲਈਏ ਨਾ ਤਾਂ ਵੀ ਘੱਟ ਹੈ। ਹਜੇ ਮੈਂ ਮੱਝਾਂ ਕੱਢ ਕੇ ਆਉਣੀਆਂ ਨੇ ਬਾਹਰ। ਇੱਕਦਮ ਤਾਂ ਇੰਨੀ ਜ਼ਿਆਦਾ ਹਵਾ ਜਿਹੀ ਆ ਗਈ ਸੀਗੀ, ਆਹ ਇੱਥੇ ਸਾਰੀ ਮਿੱਟੀ ਮਿੱਟੀ ਕਰਤੀ। ਚਲ ਇਹ ਹੈ ਵੀ ਦਬ ਗਈ, ਮੈਨੂੰ ਤਾਂ ਇਹ ਸੀਗਾ ਮੈਂ ਕਿਹਾ ਲੈ ਵੀ ਆ ਗਈ ਹਨੇਰੀ ਅੱਜ ਫੇਰ। ਮਿੱਟੀ ਨਾਲ ਪੈਰ ਲਿਬੜੇ ਪਏ ਨੇ। ਚਲ ਕਈ ਵਾਰ ਸਾਡੀ ਮਸ਼ੀਨ ਵੀ ਕਰੰਟ ਮਾਰ ਦਿੰਦੀ। ਮੈਨੂੰ ਇੱਕ ਦੋ ਭੈਣ ਨੇ ਕਮੈਂਟ ਵੀ ਕਰੇ ਸੀਗਾ, ਕਹਿੰਦੇ ਤੁਸੀਂ ਲੱਗੀ ਲਗਾਈ ਮਸ਼ੀਨ 'ਚ ਵੀ ਹੱਥ ਨਾ ਪਾਇਆ ਕਰੋ ਹਨਾ। ਉਹ ਆਦਤ ਪਈ ਹੋਈ ਸੀਗੀ ਹਨਾ। ਭਈ ਮੇਰੇ ਦੋ ਕੁ ਵਾਰੀ ਕਰੰਟ ਵੱਜੇ ਜਦੋਂ ਝਰਨ ਦੇ ਕੇ ਜੀ ਹੁੰਦਾ, ਮੈਂ ਤਾਂ ਹੁਣ ਡਰਦੀ ਕੱਟੇ ਦਿੰਦੀ ਐ। ਉਹ ਕੰਮ ਹੋਇਆ, ਔਲੇ ਦਾ ਖਾਦਾ ਵਾ ਸਿਆਣੇ ਦਾ ਕਿਹਾ, ਪਤਾ ਨਹੀਂ ਬਾਅਦ ਚ ਸਵਾਦ ਆਇਆ। ਮੈਨੂੰ ਸਲਾਹ ਤਾਂ ਦਿੱਤੀ ਸੀਗੀ ਪਰ ਮੈਂ ਸੁਣੀ ਨਹੀਂ ਹੈਗੀ ਹਨਾ। ਜਦੋਂ ਕਰੰਟ ਲੱਗ ਗਿਆ ਬਾਅਦ ਚ ਪਤਾ ਲੱਗਿਆ ਵੀ ਹਾਂ ਬਾਕੀ ਭੈਣ ਦੀ ਗੱਲ ਸੱਚੀ ਸੀਗੀ।
ਔਲੇ ਦਾ ਖਾਧਾ, ਸਿਆਣੇ ਦਾ ਕਿਹਾ, ਬਾਅਦ ਚ ਸਵਾਦ ਆਇਆ। ਬਹੁਤ ਜ਼ਿਆਦਾ ਮਿੱਟੀ ਨਾਲ ਕੱਪੜੇ ਲਿਪੜੇ ਵੀ ਹੁੰਦੇ ਨੇ ਸਰਦਾਰ ਜੀ ਦੇ। ਹੁਣ ਉਦੋਂ ਵੀ ਵੇੜ ਕੇ ਲਿਆਊਗਾ। ਸਵੇਰੇ ਦੁਪਹਿਰੇ ਗਿਆ ਸੀਗਾ, ਸਵੇਰੇ ਦੁਪਹਿਰੇ ਥੋੜੀ ਦੇਰ ਰੈਸਟ ਕੀਤੀ, ਦੁਬਾਰੇ ਫਿਰ ਚਲੇ ਗਿਆ। ਕਹਿੰਦਾ ਪਾਪਾ ਚੱਲ ਚੱਲੀਏ ਖੇਤਾਂ 'ਚ। ਜੇ ਮੈਂ ਕਹਿ ਦੂੰਗੀ, ਮੈਂ ਕਿਹਾ ਤੂੰ ਕਿਆ ਕੰਮ ਕਰਦਾ ਖੇਤਾਂ 'ਚ, ਵੀ ਉਵੇਂ ਤੂੰ ਬਰਾਨ ਕਰਦਾ ਹੈ ਹਨਾ, ਵੀ ਕੋਈ ਕੰਮ ਨਹੀਂ ਕਰਦਾ। ਪਤਾ ਅੱਗੋਂ ਕਿਆ ਕਹੂਗਾ? ਐਨੇ ਕੰਮ ਕਰਕੇ ਆਉਣਾ ਮੈਂ, ਆਪ ਤਾਂ ਤੂੰ ਅੰਦਰ ਵੜੀ ਰਹਾਂਗਾ ਸਾਰਾ ਦਿਨ ਪੱਖੇ ਨੀਚੇ। ਮੰਮਾ, ਮੈਂ ਕਿਹਾ ਮੈਂ ਧੁੱਪ ਕੇ ਵਿੱਚ ਫਿਰਾਂ, ਪਾਪਾ ਨੇ ਤੈਨੂੰ ਇੰਨੇ ਇੰਨੇ ਪੱਖੇ ਲਾ ਕੇ ਦੇਵੇ, ਏਸੀ ਲਾ ਕੇ ਦੇਵੇ। ਮੈਂ ਜਾਣ ਕੇ ਸਰਦਾਰ ਜੀ ਚੁੱਪ ਕਰਦੇ, ਮੈਂ ਕਿਹਾ ਦੇਖਿਓ ਇਹਦੇ ਡਾਇਲੋਗ ਹੁਣ ਸਰਦਾਰ ਜੀ ਵੀ ਹੱਸਣ ਉਹਦੇ ਵਿੱਚ ਵੀ ਕਿਵੇਂ ਬੋਲ ਰਹੇ ਆ, ਕਿਵੇਂ ਦੱਸ ਰਹੇ ਮੈਂ ਕੰਮ ਕਰਕੇ ਆਈ। ਫਿਰ ਮੈਂ ਪੁੱਛਿਆ, ਮੈਂ ਕਿਹਾ ਕਿਆ ਕੰਮ ਕਰਿਆ ਸਰਦਾਰ ਜੀ ਪੁੱਛਿਆ, ਕਹਿੰਦੇ ਕੋਈ ਨਹੀਂ। ਪਾਪਾ ਕਹਿੰਦੇ ਮੈਂ ਕਹੀ ਨਹੀਂ ਚਲਾਈ ਤੀ, ਕਹਿੰਦੇ ਫਾਲਤੂ ਕੇ ਅੱਧੇ ਕੰਮ ਨੂੰ ਵਧਾਇਆ ਤਾਂ ਮੈਨੂੰ ਕਹੀ ਕਿਆ ਚਲਾਈ ਤੀ। ਪਤਾ ਨਹੀਂ ਕਿਆ ਕਿਆ ਬੋਲਦਾ ਵੀਰ ਯਾਰ। ਲੋ ਜੀ, ਜਿਹੜਾ ਜੀਰੀ ਦਾ ਬੀਜ ਆਪਣਾ ਕੱਲ ਦਾ ਪਿਆ ਹੋਇਆ ਸੀਗਾ, ਉਹ ਕੱਢ ਕਢਾ ਤੇ ਸਰਦਾਰ ਜੀ ਨੇ, ਤੇ ਹੁਣ ਹੋਰ ਪਾ ਤੇ ਆ। ਚੱਕੋ ਰੱਸਾ, ਕੋਠੇ ਪਰ ਲੈ ਚਲੋ। ਹੈ ਕਿਆ ਜੀਰੀ ਦਾ
ਫਾਲਤੂ ਵੀ ਬਣਾਉਣਾ।
ਫਾਲਤੂ ਚਲ ਆਏ, ਕਿਸੇ ਕੇ ਕੰਮ ਆ ਜਾ ਹੈ। ਲੋ ਜੀ, ਮੈਂ ਵੀ ਕੱਪੜੇ ਥੋੜੇ ਜਿਹੇ ਧੋ ਤੇ ਥੋੜੇ ਜਿਹੇ ਰਹਿੰਦੇ ਆ, ਗਰਮੀ ਇੰਨੀ ਜ਼ਿਆਦਾ ਹੈ, ਕਿਆ ਕਰਾਂ, ਕਦੇ ਗੇੜਾ ਕੱਢਿਆ ਨਹੀਂ ਬਾਹਰ ਨੂੰ, ਕਦੇ ਆ ਜਾਂਦੀ ਹੈ ਅੰਦਰ। ਹਜੇ ਮੇਰੇ ਭਾਂਡੇ ਮਾਂਜਣ ਵਾਲੇ ਪਏ ਨੇ। ਓਹੋ, ਟਾਈਮ ਸੱਤ ਵੱਜ ਗਏ। ਧੰਨ ਜੀ ਕਰਾ ਸਰਦਾਰ ਜੀ ਦੇ, ਜਿਹੜੇ ਖੇਤਾਂ 'ਚ ਕਿਸਾਨ ਫਿਰ ਰਹੇ ਨੇ ਉਹਨਾਂ ਦਾ ਹਨਾ, ਜਿਹੜੇ ਵਿਚਾਰੇ ਬਾਹਰ ਕਦੇ ਆ ਰਹੇ ਨੇ ਕਦੇ ਜਾ ਰਹੇ ਨੇ। ਪਾਣੀ ਕਿੱਥੇ ਦੇ ਭਰ ਕੇ ਦੇ ਕੇ ਆਏ ਤੇ?
ਉਹ ਮੈਂ ਇੱਕ ਬੋਤਲ ਪਾਣੀ ਰੋਕ ਦੇ ਜਾਂ ਟਰੈਕਟਰ ਤੇ ਬੈਠੇ ਦੋ ਜਣੇ।
ਆ ਚੱਕ ਲੈ, ਦੇਖੀ ਰੱਸਾ।
ਥੋੜੇ ਮੈਂ ਦੂਜੇ ਪਿੱਛੇ ਥੱਲੇ ਥੱਲੇ ਕੇ
ਕਿਹੜੇ ਥੱਲੇ? ਆਲੇ ਖੇਤ 'ਚ ਕਰ ਰਹੇ ਆ ਆਪਾਂ ਰੌਣੀ, ਤੇ ਸਾਰੇ ਫੁੱਲ ਬੂਟਿਆਂ ਨੂੰ ਪਾਣੀ ਦੇ ਤੇ। ਅੱਜ ਆਪਾਂ ਨੇ ਖਵਾਜੇ ਤੇ ਟੇਕਿਆ ਮੱਥਾ, ਅੱਜ ਐਤਵਾਰ ਹੈ। ਪਿਛਲੀ ਵਾਰੀ ਅਸੀਂ ਖੇੜੇ ਤੇ ਟੇਕਿਆ ਸੀਗਾ।
ਇੱਕ ਥੱਲੇ ਚਾਚਾ ਮੰਗ ਰਿਹਾ, ਉਸਨੂੰ ਦਿਆ।
ਬੀਜ ਕਾ
ਹਾਂ, ਉਸ ਪਾਸ ਤਾਂ ਇੱਕ ਥੱਲੀ ਆਪਣੀ ਆਈ ਸੀ, ਆਈ ਇੱਕ ਥੱਲੀ ਆਈ ਸੀ ਇੱਕ।
ਕੋਈ ਨਹੀਂ ਦੇ ਦੋ, ਵੱਧ ਆ ਗਿਆ ਤਾਂ ਆਪਣੇ ਕੋਲ ਪਤਾ ਨਹੀਂ।
ਹੂੰ।
ਐਂ ਬਰੂਰ ਦਾ
ਹਾਂ ਹਾਂ, ਸਾਰੇ ਦਾਣੇ ਵਗੈਰ ਇਸ ਨੂੰ ਘੱਟ ਪਾਣੀ ਪਰ ਨਹੀਂ ਜ਼ਿਆਦਾ।
ਚੱਲ।
ਉਹ ਦੁੱਧ ਨਹੀਂ ਦਿੰਦੀ ਹੁਣ।
ਜੇ ਦੁੱਧ ਨਹੀਂ ਦਿੰਦੀ ਹੈ ਤਾਂ ਫਿਰ ਵਿਚਾਰੀ ਨੂੰ ਖਾਣੇ ਨੂੰ ਦੇਣਾ ਨਹੀਂ ਕੁਛ। ਅੱਛਾ ਚੱਲ ਪਿੱਛੇ ਆ ਵੀ ਲੱਤਾਂ ਮਾਰੇ। ਚੱਲ ਹੋ ਪਰਾਂ। ਹੁਣ ਲੜ ਪੈਣਾ ਇਹਨਾਂ ਨੇ ਇੱਕ ਦੂਜੇ ਕੇ ਸਿੰਗਮ ਸਿੰਗੀ ਹੋ ਜਾਣਾ ਕਦੇ।
ਉਹ ਪਰਲੇ ਕਿਆਰੇ ਮੈਂ ਤਾਂ ਹੋ ਗਈ ਰੋਣੀ ਆ, ਇੱਧਰ ਵਾਲੇ ਮੈਂ ਕਰਤੇ ਆ ਮੈਂ ਹੁਣ। ਉਹ ਮੋਟਰਸਾਈਕਲ ਠੀਕ ਨਹੀਂ ਹੋਇਆ ਹਜੇ, ਫਿਰ ਚਲਾਉਂਦੇ ਕਿਉਂ ਨਹੀਂ ਉਹਨੂੰ? ਕਿ ਤੇਲ ਨਹੀਂ ਹੈਗਾ ਉਹ? ਹੈਂ, ਲਾਈਟ ਬੰਦ ਕਰ ਲੈ। ਲਓ ਜੀ, ਆਪਾਂ ਤੁਹਾਨੂੰ ਹੁਣ ਬਾਹਰ ਦਾ ਵਿਊ ਦਿਖਾਈਏ, ਉੱਪਰ ਘੁੰਮੀਏ ਨਾਲੇ। ਅਸੀਂ ਟੈਂਕੀਆਂ ਸਾਫ਼ ਕਰਾਣੀ, ਸਾਡੇ ਤਾਂ ਟੈਂਕੀਆਂ ਸਾਫ਼ ਨਹੀਂ ਕਰਾਈਆਂ ਜਾ ਰਹੀਆਂ। ਆ ਦੇਖੋ, ਅੱਜ ਸਵੇਰੇ ਆ ਮੈਂ ਸਾਰਾ ਕੋਠਾ ਸੰਭਰ ਗਈ ਤੇ ਆ ਆਪਾਂ ਨੇ ਮਨੇਰੇ ਬਣਵਾਤੇ, ਕਿਉਂਕਿ ਆਪਣੇ ਨੀਚੇ ਜਦੋਂ ਮੀਂਹ ਆਉਂਦਾ ਸੀਗਾ ਨਾ, ਅੰਦਰ ਘਰ ਦੇ ਨਾ ਬਹੁਤ ਪਾਣੀ ਜਾਂਦਾ ਸੀਗਾ। ਆ ਸਾਰੀਆਂ ਲਾਗ ਲਾਗ ਵਾਲੀ ਇੱਟਾਂ ਪੱਟ ਕੇ ਨਾ ਇੱਥੇ ਆ ਸਾਰਾ ਔਰ ਸੀਮਿੰਟ ਪਵਾ ਕੇ, ਆ ਦੇਖੋ ਆ ਵੀ ਇੱਥੇ ਡੂੰਘਾ ਜਿਹਾ ਹੋ ਗਿਆ ਸੀਗਾ, ਸਾਰੇ ਕਿਧਰੇ ਪਵਾ ਤੇ ਸੀਮਿੰਟ। ਆ ਭਾਈ ਸਾਡੇ ਪੁਰਾਣੇ ਘਰ ਦੇ ਦਰਵਾਜ਼ੇ, ਪਰ ਇਹ ਵਿਚਾਰੇ ਉਹ ਹੋਏ ਪਏ ਨੇ, ਕੀ ਕਹਿੰਦੇ ਬਾਹਰੇ ਸੁਕਾ ਤੇ ਅਸੀਂ ਬਾਹਰੇ ਤੋੜ ਤੋੜ ਤੇ। ਤੇ ਸਵੇਰੇ ਸਵੇਰੇ ਮੈਂ ਦੇਸੀ ਘੀ ਖਾਇਆ ਸੀਗਾ, ਤੁਹਾਨੂੰ ਦੱਸ ਦਿਆਂ ਕਿੱਥੋਂ ਖਾਇਆ ਸੀਗਾ। ਆਹ ਵਾਸ਼ ਬੇਸਿਨ ਦੇ ਨੀਚੇ ਐਡਾ ਬੜਾ ਗੁੱਛਾ ਲੱਗਿਆ ਹੋਇਆ ਭਰਿੰਡਾਂ ਦਾ। ਲਓ ਜੀ, ਸਾਰੇ ਨੂੰ ਪਾਣੀ ਦੇ ਦਈਏ ਹੁਣ ਆਪਾਂ। ਜਦੋਂ ਇਹ ਲੈਂਟਰ ਪਾਇਆ ਸੀਗਾ ਨਾ ਇੱਥੇ, ਤੇ ਨਾ ਮਿਸਤਰੀ ਵੀ ਉਹ ਕੰਮ ਹੈ ਕਹਾਣੀ ਸਲਾਹ ਸਲਾਹ ਦੇਣ ਵਾਲਾ ਮਿਸਤਰੀ ਵੀ ਚੱਜ ਦਾ ਹੋਵੇ ਨਾ ਤਾਂ ਵੀ ਕੰਮ ਵਧੀਆ ਹੋ ਜਾਂਦਾ ਹੈ। ਮਿਸਤਰੀ ਨੇ ਨਾ ਨਾ ਤਾਂ ਮਨੇਰੇ ਬੰਨੇ ਨਾ ਕੁਛ ਕਰਿਆ, ਪਾਣੀ ਵੀ ਨਹੀਂ ਖੜਾਇਆ ਹੈਗਾ, ਤੇ ਤਾਂ ਹੀ ਕਰਕੇ ਉਹ ਪਿਛਲਾ ਲੈਂਟਰ ਵੀ ਉੱਥੇ ਤੇੜ ਪੈ ਗਈ ਅੱਜ ਉਹਦੇ ਤੇ। ਲਓ ਇਹ ਇੱਟਾਂ ਇੱਕ ਤਾਂ ਉੱਚੀਆਂ ਚੱਕ ਕੇ ਲੱਗ ਗਈ ਥੋੜੀ ਜਿਹੀ, ਐ ਵੀ ਆਹ ਮਨੇਰਾ ਬੰਨ ਹੋ ਗਿਆ, ਪਾਣੀ ਦੇ ਕੇ ਨਾ ਇਹ ਚੰਗੀ ਤਰ੍ਹਾਂ ਉਹ ਹੋ ਜੂਗਾ, ਪੱਕ ਜੂਗਾ ਫਿਰ ਆਹ ਸੀਮਿੰਟ। ਆਇਆ ਇੱਧਰ ਵੀ ਭਰਿੰਡਾਂ ਉੱਡ ਰਹੀਆਂ। ਪਿਛਲੇ ਸਾਲ ਬਈ ਜਦੋਂ ਮੈਂ ਉੱਥੇ ਆਲੂ ਬੁਖਾਰਿਆਂ ਦੀ ਸਫਾਈ ਕਰ ਰਹੀ ਸੀਗੀ ਨਾ, ਆ ਉੱਥੋਂ ਮੇਰੇ ਇੰਨੀਆਂ ਭਰਿੰਡਾਂ ਲੜ ਗਈਆਂ ਸੀਗੀਆਂ, ਗਾਲ ਗੂਲ ਤੇ ਵੀ ਲੜ ਗਈਆਂ ਸੀਗੀਆਂ, ਬਾਹਲਾ ਬੁਰਾ ਹਾਲ ਹੋ ਗਿਆ ਸੀਗਾ। ਤੇ ਮੈਂ ਉੱਥੇ ਜਾ ਕੇ ਦੇਖਾਂ ਕਿਆ ਬਣਦਾ।
ਆ ਪਈ ਹੈ ਬੋਤਲ ਓਟੀਏ ਪਰ। ਕਿਆ ਗੱਲ ਹੁਣ ਰੀਸ ਆ ਗਈ? ਮੇਰੇ ਕਿਹਾਂ ਦੇ ਮੋਟਰਸਾਈਕਲ ਚੱਕਿਆ, ਮੋਟਰਸਾਈਕਲ ਪੈਂਚਰ। ਆ ਪਈ ਹੈ ਬੋਤਲ ਓਟੀਏ ਪਰ, ਭਰੀ ਵੇ ਪਾਣੀ ਦੀ। ਦੂਸਰੀ ਬੋਤਲ ਲਿਆ ਜਿਹੜੀ ਟਰੈਕਟਰ ਮਾ ਪਈ ਹੈ ਕੁੰਡੇ ਵਾਲੀ, ਇਹੋ ਜਿਹੀ। ਆ ਦੇਖਾ ਫਿਰ ਭੱਜੇ ਜਾਊਗਾ, ਇਹਨੂੰ ਫੜੂੰਗੇ ਉਹ ਉੱਥੇ। ਲੋ ਜੀ, ਆ ਪਾਣੀ ਦੇ ਹੋ ਗਿਆ ਇੱਥੇ, ਇਹਨੂੰ ਕਰ ਦਈਏ ਬੰਦ ਹੁਣ। ਆ ਇਹਦੇ ਨੀਚੇ ਬਹੁਤ ਭਰਿੰਡਾਂ ਲੱਗੀਆਂ ਹੋਈਆਂ ਨੇ, ਤੁਹਾਨੂੰ ਦਿਖਾਵਾਂ। ਆ ਉਰੇ ਜੇ ਮੈਂ ਸਵੇਰੇ ਸਵੇਰੇ ਸੰਭਰ ਰਹੀ ਸੀਗੀ ਨਾ, ਤੇ ਆ ਦੇਖੋ ਕਿੱਡਾ ਵੱਡਾ ਛੱਤਾ ਲੱਗਿਆ ਵਾ, ਦਿਸ ਰਿਹਾ। ਆ ਮੈਂ ਪਾਈਪ ਚੱਕਿਆ ਔਰ ਮੈਨੂੰ ਪਤਾ ਨਹੀਂ ਸੀਗਾ, ਮੇਰੇ ਫਟਾਫਟ ਜਿਹਦੇ ਲੜ ਗਏ ਨਾਲ ਦੀ ਨਾਲ। ਆਹ ਕੋਠਾ ਵੀ ਆਪਾਂ ਨੇ ਲਿਪਣਾ ਏ। ਹਾਏ ਓਏ, ਭਰਿੰਡੇ ਤੋਂ ਡਰ ਲੱਗਦਾ, ਭਰਿੰਡੇ ਇੱਧਰ ਤੈਨੂੰ ਘੁੰਮਦੀ ਏ। ਇੱਕ ਤਾਂ ਆਹ ਪਾਈਪ ਰੱਖ ਦੇ ਬਈ ਉੱਪਰ, ਦੇਖ ਲਓ ਲਿਪਿਆ ਹੋਇਆ ਆਲੇ ਦੁਆਲੇ ਤਾਂ ਠੀਕ ਹੈ। ਆ ਇੱਥੇ ਪਤਾ ਨਹੀਂ ਕਿਉਂ ਕੱਖ ਜਿਹਾ ਜੰਮ ਗਿਆ, ਸਾਰਾ ਕੱਖ ਪੱਟ ਕੇ ਨਾ ਸਫਾਈ ਕਰਾਂਗੇ ਇੱਥੇ ਫਿਰ। ਉਹ ਗਏ ਸਰਦਾਰ ਜੀ, ਉਹ ਸਾਹਮਣੇ ਤੁਹਾਨੂੰ ਸਾਡਾ ਪਿੰਡ ਦਿਸ ਰਿਹਾ ਹੁਣ। ਇਹ ਆ ਜਿੱਥੇ ਟੈਂਕੀ ਪਈ ਹੈ ਨਾ ਚਿੱਟੀ ਜੀ, ਆ ਪਿੰਡ 'ਚ ਮੇਰੀ ਸਹੇਲੀ ਦਾ ਭੈਣ ਦਾ ਘਰ ਹੈ। ਉਹ ਕਹਿੰਦੀ ਹੁੰਦੀ ਹੈ ਸ਼ਾਮ ਨੂੰ ਕਈ ਵਾਰੀ ਮੈਂ ਤੈਨੂੰ ਉੱਥੇ ਦੇਖਿਆ ਵਿਹੜੇ 'ਚ ਘੁੰਮਦੀ ਨੂੰ। ਲੋ ਜੀ, ਆ ਖੇਤ 'ਚ ਆਪਣੇ 'ਚ ਹੋ ਰਹੀ ਹੈ ਰੌਣੀ, ਇੱਧਰ ਹੋ ਗਈ, ਮੋਟਰ ਚਲਾ ਲੈਂਦੇ ਆ। ਇੱਕ ਤਾਂ ਚੂਹੇ ਨੇ ਐਡੀ ਬੜੀ ਖੱਡ ਕਰੀ ਹੋਈ ਆ, ਭਰਨੀ ਆ ਹਜੇ। ਆਲੇ ਦੁਆਲੇ ਦਾ ਹਜੇ ਖੇਤ ਖਾਲੀ ਪਏ ਨੇ ਜਮਾਂ। ਆ ਦੇਖੋ, ਬਸ ਥੋੜੇ ਦਿਨਾਂ ਤੱਕ ਹਨਾ ਜੀਰੀਆਂ ਲੱਗਣੀਆਂ ਸ਼ੁਰੂ ਹੋ ਜਾਣਾ, ਪਾਣੀ ਪਾ ਦੇਣਾ ਸਾਰਿਆਂ ਨੇ ਖੇਤਾਂ 'ਚ। ਕਿਧਰੇ ਪਨੀਰੀ ਬੀਜੀ ਹੋਈ, ਕਿਧਰੇ ਕੁਛ, ਉੱਧਰ ਬੀਜੀ ਹੋਈ ਆ, ਇੱਧਰ ਬੀਜੀ ਹੋਈ ਚਾਚੇ ਨਾਲ ਨੇ, ਇੱਧਰ ਇਹਨਾਂ ਨੇ ਬੀਜੀ ਹੋਈ ਮਾਸੀ ਕਿਆਂ ਨੇ, ਇੱਧਰ ਚਾਚਾ ਜੀ ਉਹਨਾਂ ਦਾ ਘਰ। ਅਸੀਂ ਵੀ ਟੈਂਕੀਆਂ ਸਾਫ਼ ਕਰਾਉਣੀਆਂ ਨੇ ਉੱਪਰ ਕਿਤੇ ਇੱਕ ਪੌੜੀ ਲਾ ਕੇ ਨਾ, ਹਜੇ ਟਾਈਮ ਹੀ ਨਹੀਂ ਲੱਗ ਰਿਹਾ ਸਰਦਾਰ ਜੀ ਨੂੰ, ਪਰ ਬੁਲਾ ਤਾਂ ਆਪਣੇ ਮਿਸਤਰੀ ਲੈਣੇ ਆ ਹਨਾ, ਮਤਲਬ ਜਿਹੜੇ ਟੈਂਕੀ ਸਾਫ਼ ਕਰਦੇ ਆ ਉਹ ਬੁਲਾ ਲੈਣੇ, ਪਰ ਫੇਰ ਵੀ ਹਨਾ ਟਾਈਮ ਹੋਵੇ, ਜੈਂਟਸ ਨਾਲ ਖੜਿਆ ਹੋਵੇ ਹਨਾ। ਚੱਲ ਇਹ ਵੀ ਕਦੇ ਕੋਈ ਸਮਾਨ ਲਿਆਉਣਾ, ਕਦੇ ਕੋਈ ਦੇਣਾ ਹਨਾ।
ਲਓ ਜੀ, ਬਸ ਇੱਕ ਪੂਰ ਰਹਿ ਗਿਆ ਕੱਪੜਿਆਂ ਦਾ। ਜੀ ਕਰਦਾ ਨਾ ਸਿਰ ਧੋਈ ਜਾ ਧੋਈ ਜਾ, ਗਰਮੀ ਬਾਹਲੀ ਲੱਗਦੀ ਹੈ। ਤੇ ਇੱਕ ਹੋਰ, ਮੇਰੇ ਵਾਲ ਬਹੁਤ ਝੜ ਰਹੇ ਨੇ, ਮੈਨੂੰ ਕੋਈ ਇਲਾਜ ਦੱਸ ਦਿਓ ਬਈ। ਐ ਗੁੱਛੇ ਦੇ ਗੁੱਛੇ ਆਉਂਦੇ ਨੇ। ਸਪਾ ਵੀ ਕਰਾ ਲਈ ਮੈਂ ਹਨਾ, ਸਾਰਾ ਕੁਝ ਕਰਾ ਲਿਆ, ਪਰ ਕੋਈ ਅਸਰ ਨਹੀਂ, ਕੋਈ ਕੁਛ ਨਹੀਂ। ਵਾਲ ਐ ਆਉਂਦੇ ਆ, ਜਿੰਨੀ ਵਾਰੀ ਕੰਘਾ ਮਾਰੂੰਗੀ ਨਾ ਉਨੀ ਵਾਰੀ ਗੁੱਛੇ ਦੇ ਗੁੱਛੇ ਆ ਜਾਣਗੇ। ਤੇ ਆਹ ਰੀਪਰ ਸਾਡਾ ਅੰਦਰ ਖੜਾਉਣ ਤੋਂ ਰਹਿੰਦਾ ਏ, ਕਿਉਂਕਿ ਪਾਪਾ ਜੀ ਸਾਨੂੰ ਖੜਾਉਣ ਨਹੀਂ ਦਿੰਦੇ, ਕਹਿੰਦੇ ਅੰਦਰ ਤੂੜੀ ਪਾਣੀ। ਕੱਲ ਪਰਸੋਂ ਦੀ ਗੱਲ ਹੈ, ਸਰਦਾਰ ਜੀ ਕਹਿੰਦੇ ਪਾਪੇ, ਪਾਪਾ ਜੀ ਕਹਿੰਦੇ ਹਾਂ, ਕਹਿੰਦੇ ਘੁੰਮਿਆ ਕਿੱਧਰ ਨੂੰ? ਜਿਹੜਾ ਬੰਦਾ ਆਇਆ ਸੀਗਾ ਉਹ ਵੀ ਹੱਸੇ, ਕਹਿੰਦੇ ਆਹ ਕਿਆ ਗੱਲ ਬਣੀ? ਕਹਿੰਦਾ ਆਓ ਜੇ ਮੈਂ ਸਾਹਮਣੇ ਰੀਪਰ ਲਾਉਣ ਲੱਗੇ ਮੈਨੂੰ ਖਿਜਣਾ ਹੈ ਨਾ ਵੀ ਅੰਦਰ ਤੂੜੀ ਪਾ ਲੈ। ਤੇ ਜਿਹੜੇ ਆਪਣੇ ਅੰਗੂਰ ਲੱਗ ਰਹੇ ਨੇ, ਇਹਨਾਂ ਤੇ ਵੀ ਬਹੁਤ ਜ਼ਿਆਦਾ ਭਰਿੰਡਾਂ ਲੱਗ ਗਈਆਂ, ਭਰਿੰਡਾਂ ਖਾ ਰਹੀਆਂ ਨੇ ਅੰਗੂਰਾਂ ਨੂੰ। ਇਹ ਉਹ ਦੇਖੋ ਬੈਠ ਗਈ ਜਾ ਕੇ। ਸਾਰੇ ਬੂਟਿਆਂ 'ਚ ਕਬਾੜ ਬਹੁਤ ਜ਼ਿਆਦਾ ਜੰਮ ਗਿਆ। ਗਰਮੀ ਕਰਕੇ ਬਈ ਸਫਾਈ ਕਰੀ ਨਹੀਂ ਜਾਂਦੀ ਹੈਗੀ, ਕਬਾੜ ਕੱਢਿਆ ਨਹੀਂ ਜਾਂਦਾ ਹੈਗਾ। ਆਹ ਦੇਖੋ, ਆਹ ਤੋਰੀਆਂ ਦੀ ਬੇਲ ਜੰਮ ਗਈ ਆਪਣੇ ਆਪ। ਇਹਦਾ ਥੋਲਾ ਬਣਾਉਣਾ ਹੈ ਹਜੇ, ਥੋਲਾ ਬਣਾ ਕੇ ਇਹਦਾ ਫੇਰ ਪਾਣੀ ਦੇਵਾਂਗੇ ਇਹਨੂੰ। ਹਜੇ ਤਾਂ ਅਸੀਂ ਪਾਥੀਆਂ ਵੀ ਲਾਣੀਆਂ ਨੇ, ਬਹੁਤ ਕੰਮ ਨੇ, ਪਰ ਉਹੀ ਹੈ ਹਨਾ, ਕੱਲੀ ਜਣੀ ਤੋਂ ਹੋਣਾ ਨਹੀਂ। ਪਾਪਾ ਜੀ ਨੇ ਕਹਿ ਦਿੰਦੇ ਨੇ ਕੋਈ ਨਹੀਂ ਅਸੀਂ ਕਰਾ ਦਾਂਗੇ। ਫਿਰ ਮੈਨੂੰ ਇਹ ਹੋ ਜਾਂਦਾ ਹੈ ਹਨਾ ਵੀ ਤੁਹਾਨੂੰ ਵੀ ਕੀ ਲਾਉਣਾ ਹੈ, ਵੀ ਤੁਸੀਂ ਫਿਰ ਖੇਤਾਂ 'ਚ ਤੇ ਆਉਂਦੇ ਆ ਹਨਾ ਕਦੇ ਕੋ। ਆਹ ਦੇਖੋ, ਆਹ ਡੇਕ ਨੇ ਕੀ ਜਾੜਾ ਬਣਾਇਆ ਹੋਇਆ, ਆਹ ਵੱਢ ਹੋਊਗੀ ਇੱਥੋਂ ਸਾਰੇ। ਅਮਰੂਦ ਵਾਧੂ ਲੱਗੇ ਹੋਏ ਆ ਬਈ। ਆਹ ਦੇਖੋ, ਆਹ ਅਮਰੂਦ ਵੀ ਭਰ ਗਿਆ, ਕਬਾੜ ਬਹੁਤ ਜੰਮ ਗਿਆ ਇੱਥੇ। ਆਹ ਇਹਨੇ ਟੇਢਾ ਕਰਤਿਆ, ਉਹ ਉਧਰ ਦੀ ਟਾਹਣੀ ਵੀ ਟੇਢੀ ਹੋ ਗਈ। ਇੱਥੇ ਪਾਈਪ ਖੁੱਲ੍ਹਾ ਏ, ਅੱਗੇ ਪਾਣੀ ਕੀ ਜਾਊਗਾ। ਚਲ ਉਹ ਉਧਰ ਤਾਂ ਉਹ ਹੋ ਗਿਆ, ਉਹ ਵੀ ਡੰਡਾ ਜਿਹਾ ਗਿਰਿਆ ਪਿਆ। ਉਹ ਰਹਿ ਗਿਆ ਬਸ ਤੂੜੀ ਦੀਆਂ ਤਿੰਨ ਚਾਰ ਪੰਡਾਂ। ਇੱਕ ਤਾਂ ਭਰਿੰਡਾਂ ਨਾ ਥਾਂ ਥਾਂ ਤੇ ਬੈਠੀਆਂ ਨੇ, ਭਰਿੰਡਾਂ ਤੋਂ ਡਰ ਇਹੀ ਲੱਗਦਾ ਵੀ ਆਹ ਜਿਵੇਂ ਕਬਾੜ ਜਾਂ ਇਹਦੇ ਤੇ ਵੀ ਭਰਿੰਡਾਂ ਬੈਠੀਆਂ ਨੇ। ਗਰਮੀ ਕਰਕੇ ਭਰਿੰਡਾਂ ਵੀ ਕੰਬਲਾਈਆਂ ਪਈਆਂ ਨੇ। ਭਰਿੰਡਾਂ ਕੀ, ਸਾਰੇ ਪੰਛੀ ਜਾਨਵਰ ਸਭ ਕਣਤਾਏ ਪਏ ਨੇ ਗਰਮੀ ਨੇ। ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਅੰਤਾਂ ਦੀ ਗਰਮੀ ਪੈ ਰਹੀ ਹੈ। ਆਏ ਹੋਏ। ਲੋ ਜੀ, ਹੁਣ ਆਪਾਂ ਚਲੀਏ ਅੰਦਰ। ਸੈਰ ਸਪਾਟਾ ਘੁੰਮ ਘਮਾਈਆ ਵਾਧੂ ਹੋ ਗਿਆ। ਕਹੋਗੇ ਕੰਮ ਤਾਂ ਕੋਈ ਕਰਿਆ ਨਹੀਂ, ਐਂ ਬਸ ਵਿਹਲੜ ਨੇ ਫਿਰ ਫੁਰ ਕੇ ਇੱਧਰ ਉੱਧਰ ਵੀਡੀਓ ਬਣਾਤੀ। ਭਰਾਵਾ ਵਿਹਲੜ ਨਹੀਂ ਹੈਗੀ ਮੈਂ, ਕੀ ਕਰਾਂ, ਕੰਮ ਕਾਰ ਵਾਧੂ ਨੇ ਮੈਨੂੰ। ਇਹ ਤਾਂ ਇਹ ਸੀਗਾ ਵੀ ਚਲੋ ਨਾਲੇ ਬਾਹਰ ਘੁੰਮ ਲਈ, ਨਾਲੇ ਤੁਹਾਡੇ ਨਾਲ ਵਲੌਗ ਸ਼ੇਅਰ ਕਰ ਲਿਆ। ਹੁਣ ਆ ਗਏ ਆਪਾਂ ਅੰਦਰ, ਮੱਥਾ ਟੇਕ ਲਿਆ ਸੀਗਾ। ਇਹ ਹੈਗੀਆਂ ਆਪਣੀਆਂ ਘਰ ਦੀਆਂ ਭਿੰਡੀਆਂ, ਇਹ ਕੁਛ ਥੋੜ੍ਹੀ ਜਿਹੀ ਕਿਸੇ ਨੂੰ ਦੇ ਦਾਂਗੇ। ਆ ਮੈਂ ਲਿਫਾਫੇ 'ਚ ਪਾ ਕੇ ਰੱਖੀ, ਦੇਖਦੀ ਹਾਂ ਇੱਧਰ। ਤੇ ਆਹ ਅੰਗੂਰ ਤੋੜ ਕੇ ਲੈ ਕੇ ਆਈ ਸੀਗੀ ਮੈਂ ਸਵੇਰੇ, ਠੀਕ ਹੈ। ਤੇ ਭਾਂਡੇ ਮਾਂਜਾਂ ਹੁਣ, ਭਾਂਡੇ ਮਾਂਜ ਕੇ ਕੱਪੜੇ ਜਿਹੜੇ ਰਹਿੰਦੇ ਆ ਉਹ ਝੱਲ ਕੇ ਸੁੱਕਣੇ ਪਾ ਦੇਵਾਂ। ਉਹ ਵੀ ਫਿਰ ਜਦ ਉਹ ਚੇਰੀ ਦਾ ਬੀਜ ਪਿਆ ਦੇਖੋ, ਆ ਇੱਥੇ ਹੀ ਰੱਖਿਆ ਹੋਇਆ। ਮੈਂ ਕਿਹਾ ਜੇ ਇੱਧਰ ਉੱਧਰ ਰੱਖ ਦੇ, ਮੈਨੂੰ ਇਹਨਾਂ ਨੇ ਰੌਲਾ ਪਾ ਦੇਣਾ ਵੀ ਹਾਏ ਤੂੰ ਤਾਂ ਚੇਰੀ ਦਾ ਬੀਜ ਖੋਤਿਆ ਜਾਂ ਖੋਤਿਆ, ਉਹ ਖੋਤਿਆ। ਇਸ ਕਰਕੇ ਮੈਂ ਡਾਈਨਿੰਗ ਟੇਬਲ ਤੋਂ ਚੱਕਦੀ ਨਹੀਂ ਹੁੰਦੀ ਹੈਗੀ। ਜੇ ਚੱਕਦੇ ਆ ਫਿਰ ਰੌਲਾ ਪੈ ਜਾਣਾ ਜਦੇ, ਕਿਉਂਕਿ ਮੈਂ ਕਈ ਵਾਰੀ ਮੇਰਾ ਦਿਮਾਗ ਵੀ ਇਹੋ ਜਿਹਾ, ਮੈਂ ਇੱਧਰ ਉੱਧਰ ਗਈ ਵੀ ਹੁੰਦੀ, ਮੈਂ ਰੱਖ ਕੇ ਭੁੱਲ ਜਾ, ਫਿਰ ਮੈਂ ਕਹੂੰਗੀ ਫਲਾਣੀ ਜਗ੍ਹਾ ਦੇਖ ਲਓ, ਇੱਧਰ ਦੇਖ ਲਓ, ਉੱਧਰ ਦੇਖ ਲਓ, ਫਿਰ ਮੈਨੂੰ ਝਿੜਕਾਂ ਪੈਣਗੀਆਂ ਵੀ ਤੂੰ ਚੱਕ ਕੇ ਸਾਂਭਦੀ ਕਿਉਂ ਹੈ ਚੀਜ਼ ਨੂੰ। ਐਂ ਪਾਪਾ ਜੀ ਪਤਾ ਕੀ ਕਹਿਣਗੇ, ਜੇ ਪਾਪਾ ਜੀ ਕੋਈ ਜੁੱਤੀ ਨਹੀਂ ਮਿਲੂਗੀ ਜਾਂ ਕੁਝ ਨਹੀਂ, ਅਮਨ ਤੂੰ ਸਫਾਈ ਕਰੀ ਹੈ, ਸਮਾਨ ਕਿੱਥੇ ਰੱਖਦੇ? ਮੈਂ ਕਿਹਾ ਪਾਪਾ ਜੀ ਅੱਜ ਮੈਂ ਸਫਾਈ ਨਹੀਂ ਕਰੀ, ਵੀ ਹਾਲੇ ਤਾਂ ਮੈਂ ਗਈ ਵੀ ਨਹੀਂ ਹੈਗੀ ਉੱਧਰ ਕਮਰੇ 'ਚ, ਹਨਾ। ਜੁੱਤੀਆਂ ਆਪ ਰੱਖਦੇ ਨੇ, ਕਈ ਵਾਰੀ ਜੇ ਮੈਂ ਮੇਜ਼ ਦੇ ਨੀਚੇ ਰੱਖ ਦਿੰਦੀ ਫਿਰ ਰੌਲਾ ਪੈ ਜਾਂਦਾ। ਇਹਨਾਂ ਨੂੰ ਨਾ ਹਰੇਕ ਚੀਜ਼ ਸਾਂਭਣੀ ਚਾਹੀਦੀ ਹੈ, ਖਾਸ ਕਰਕੇ ਸਾਡੇ ਪਾਪਾ ਜੀ ਨੂੰ ਹਰੇਕ ਚੀਜ਼, ਜੁੱਤੀ, ਕੱਪੜਾ, ਇਹ ਨਹੀਂ ਵੀ ਸਾਂਭ ਕੇ ਰੱਖ ਦਿਓ ਜਾਂ ਅਲਮਾਰੀ 'ਚ ਰੱਖ ਦਿਓ ਜਾਂ ਨੀਚੇ ਡਰੋ 'ਚ ਜੁੱਤੀਆਂ ਰੱਖ ਦਿਓ, ਨਾ, ਬਸ ਬਾਹਰ ਜਾਣ ਵਾਲੀ ਜੇ ਮੱਝਾਂ ਕੋਲ ਜਾਣਾ ਉਹ ਜੁੱਤੀ ਅਲੱਗ ਹੈ, ਫਲਾਣੀ ਜੁੱਤੀ ਅਲੱਗ ਹੈ। ਜੇ ਕਈ ਵਾਰੀ ਪੋਚਾ ਲੱਗਿਆ ਹੋਊਗਾ ਅੰਦਰ ਆ ਜਾਣਗੇ, ਮੈਂ ਕਹਿ ਦੂੰਗੀ ਪਾਪਾ ਜੀ ਦੇਖੀ ਮੈਂ ਹੁਣੇ ਹੁਣੇ ਪੋਚਾ ਲਾ ਕੇ, ਤੁਸੀਂ ਮਾੜਾ ਮੋਟਾ ਤਰਸ ਤਾਂ ਕਰ ਲਓ। ਮੈਂ ਕਹਿ ਦੂੰਗੀ ਮੇਰੀ ਅਲੱਗ ਜੁੱਤੀ ਰੱਖੀ ਵੀ ਹੈ। ਚਲੋ ਜੀ, ਗੱਲਾਂ ਬਾਤਾਂ ਬਹੁਤ ਹੋ ਲਈਆਂ, ਹੁਣ ਆਪਾਂ ਭਾਂਡੇ ਮਾਂਜੀਏ, ਆਟਾ ਗੁੰਨੀਏ, ਰੋਟੀ ਵਗੈਰਾ ਬਣਾਈਏ। ਭਿੰਡੀਆਂ ਦੇਖਦੇ ਹਾਂ ਮੈਂ ਚੀਰਦੀ ਹਾਂ, ਚੀਰ ਕੇ ਰੱਖ ਲੈਂਦੀ ਹਾਂ, ਸਵੇਰੇ ਸਬਜ਼ੀ ਬਣਾ ਹੋ ਜੂਗੀ, ਹੈ ਨਾ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ, ਆਪਾਂ ਤੁਹਾਨੂੰ ਮਿਲਾਂਗੇ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਇੱਕ ਭਰਿੰਡ ਬਈ ਆਪਣੇ ਘਰੇ ਹੋਰ ਆ ਗਈ ਅੰਦਰ, ਪਤਾ ਨਹੀਂ ਕਿੱਥੋਂ ਆ ਜਾਂਦੇ, ਦਰਵਾਜ਼ਾ ਖੁੱਲ੍ਹਦਾ, ਦਰਵਾਜ਼ੇ ਥਾਣੀ ਆ ਜਾਂਦੇ ਨੇ। ਬਹੁਤ ਡਰ ਲੱਗ ਰਿਹਾ ਤਾਂ ਮੈਨੂੰ, ਕਿਉਂਕਿ ਮੇਰੇ ਮੋਢੇ 'ਚ ਬਹੁਤ ਚੀਸਾਂ ਵੱਜ ਰਹੀਆਂ ਨੇ। ਛਿਪਕਲੀ ਬੈਠੀ ਹੈ, ਉਹਨੇ ਖਾ ਜਾਣੀ। ਉਹ ਦੇਖੋ ਤੁਹਾਨੂੰ ਬਾਪੂ ਦੀ, ਸਾਡੇ ਬਾਪੂ ਦੀ ਫੋਟੋ ਪਿੱਛੇ ਬੈਠੀ ਹੈ, ਥੋੜ੍ਹਾ ਜਿਹਾ ਸਿਰ ਦਿਸ ਰਿਹਾ ਹੁਣ ਤੁਹਾਨੂੰ। ਜਦ ਛਿਪਕਲੀ ਦੇ ਦੋ ਲੱਗੇ ਨਾ, ਨਾਲ ਦੀ ਨਾਲ ਝਪੱਟ ਮਾਰ ਦੇਣੀ ਹੈ। ਇਹ ਸਾਡੇ ਹੈਗੀ ਹੈ ਬੀਜੀ ਤੇ ਬਾਪੂ ਦੀ ਫੋਟੋ। ਬਾਪੂ ਸਾਡੇ ਮੇਰੇ ਵਿਆਹ ਤੋਂ ਪਹਿਲਾਂ ਹੀ ਐਕਸਪਾਇਰ ਹੋ ਗਏ ਸੀਗੇ ਤੇ ਬੀਜੀ ਤਾਂ ਸਾਡੇ ਦੋ ਹਜ਼ਾਰ ਸਤਾਰਾਂ ਚ ਹੋਏ ਆ, ਹਨਾ। ਦੇਖ ਲਓ ਹਨਾ, ਯਾਦਾਂ ਰਹਿ ਜਾਂਦੀਆਂ ਨੇ, ਬਸ ਸ਼ਕਲਾਂ ਯਾਦ ਰਹਿ ਜਾਂਦੀਆਂ ਨੇ ਵੀ ਹਾਂ ਵੀ ਆਪਣੇ ਇਹ ਵਾਲੇ ਬਜ਼ੁਰਗ ਹੈ, ਹਨਾ। ਜਾਂ ਬੱਚਿਆਂ ਨੂੰ ਤਾਂ ਊਧਮ ਨੂੰ ਦੇਖ ਕੇ ਯਾਦ ਆਇਆ, ਵੈਸੇ ਊਧਮ ਛੋਟਾ ਸੀਗਾ।